ਹਾਂਜੀ, ਮੈਂ Assistant Professor Balwinder Kaur from GN College of Education Patiala ਤੋਂ। ਬੱਚੇ, ਕੱਲ੍ਹ ਮੈਂ ਤੁਹਾਨੂੰ ਕਰਵਾਇਆ ਸੀਗਾ vernmala। Vernmala ਦੇ ਕਿੰਨੇ ਪਾਰਟਸ ਹੁੰਦੇ ਆ? ਚਾਰ। ਚਾਰ ਦੇ ਵਿੱਚ ਤੁਹਾਨੂੰ ਕਰਾਇਆ ਸੀ ਨੰਬਰ 1 ਤੇ ਧੁਨੀ ਬੋਧ, ਨੰਬਰ 2 ਤੇ ਸ਼ਬਦ ਬੋਧ, ਫਿਰ ਵਾਕ ਬੋਧ ਤੇ ਅਰਥ ਬੋਧ। ਕੱਲ੍ਹ ਤੁਹਾਨੂੰ ਮੈਂ ਐਕਸਪਲੇਨ ਕੀਤਾ ਸੀ। ਉਹਦੇ ਵਿੱਚ ਧੁਨੀ ਬੋਧ ਦੇ ਵਿੱਚ vernmala ਆਉਂਦੀ ਆ ਨੰਬਰ ਪਹਿਲੇ ਤੇ। ਉਹ ਅੱਜ ਆਪਾਂ vernmala ਨੂੰ ਮੈਂ ਤੁਹਾਨੂੰ ਦੱਸਣ ਲੱਗੀ ਆ। ਜੋ vernmala ਦਾ ਇਹ ਵਾਲਾ ਵਰਗ ਹੈ ਨਾ, ਇਹਨੂੰ ਕੀ ਕਿਹਾ ਜਾਂਦਾ ਹੈ? ਮੁੱਖ ਵਰਗ। ਮੁੱਖ ਵਰਗ ਕਿਹਾ ਜਾਂਦਾ ਇਸ ਨੂੰ, ਠੀਕ ਹੈ। ਇਸ ਵਾਲੇ ਨੂੰ ਕ ਵਰਗ, ਕ ਵਰਗ, ਇਸ ਨੂੰ ਚ ਵਰਗ। ਤੁਹਾਨੂੰ ਜਦੋਂ ਕਿ pstet ਦੇ ਵਿੱਚ ਤੁਹਾਨੂੰ ਕੋਈ ਕੁਐਸਚਨ ਆਵੇ ਕਿ ਜਿਹੜਾ ਪਹਿਲੀ ਲਾਈਨ ਆ ਊੜਾ ਐੜਾ ਈੜੀ ਵਾਲੀ, ਉਸ ਨੂੰ ਕਿਹੜਾ ਵਰਗ ਕਿਹਾ ਜਾਂਦਾ, ਤਾਂ ਤੁਸੀਂ ਕਹੋਗੇ ਮੁੱਖ ਵਰਗ ਕਿਹਾ ਜਾਂਦਾ। ਕੱਕੇ ਵਾਲੀ ਲਾਈਨ ਨੂੰ ਕ ਵਰਗ, ਚੱਚੇ ਵਾਲੀ ਲਾਈਨ ਨੂੰ ਚ ਵਰਗ, ਠੀਕ ਹੈ। ਤੇ ਫਿਰ ਐਦਾਂ ਹੀ ਟ ਵਰਗ, ਤ ਵਰਗ, ਪ ਵਰਗ। ਫਿਰ ਇਹ ਯਈਏ ਵਾਲਾ ਹੈ ਨਾ, ਜਿਹੜਾ ਯਈਏ ਵਾਲਾ, ਇਸ ਨੂੰ ਤੁਸੀਂ ਕਹੋਗੇ ਅੰਤਿਮ ਵਰਗ। ਤੇ ਫਿਰ ਜਿਹੜਾ ਇਹ ਲਾਸਟ ਵਾਲਾ, ਇਹ ਆ ਜਾਊਗਾ ਨਵੀਨ ਵਰਗ, ਨਵੀਨ ਵਰਗ, ਠੀਕ ਹੈ। ਇਹ ਜਿਹੜਾ ਨਵੀਨ ਵਰਗ ਹੈ, ਇਹ ਅਰਬੀ ਫਾਰਸੀ ਭਾਸ਼ਾ ਤੋਂ ਲਿਆ ਗਿਆ। ਜਿਵੇਂ ਕਿ ਤੁਸੀਂ ਕਹੋਗੇ ਅਕਸ਼ਰ ਤਾਂ ਇਹ ਉਹੀ ਨੇ ਉੱਪਰਲੇ, ਇਹਨਾਂ ਨਾਲ ਬਿੰਦੀ ਕਿਉਂ ਲਾਈ ਪਈ ਆ? ਸਪੋਜ਼ ਕਰੋ ਜਿਹੜੀ ਆ ਸੱਸੇ ਪੈਰ ਬਿੰਦੀ ਲਾਈ ਪਈ ਆ, ਇਹ ਜਦੋਂ ਆਪਾਂ ਲਿਖਾਂਗੇ ਸੇਰ, ਇਹ ਵੀ ਕੀ ਬਣ ਗਿਆ? ਇਹ ਸੇਰ ਹੈ। ਇਹਦਾ ਮਤਲਬ ਕਿ 1 ਕਿਲੋ। ਸਿੰਪਲ ਲੈਂਗੁਏਜ ਦੇ ਵਿੱਚ ਕਿਹਾ ਜਾਂਦਾ ਇਸ ਨੂੰ 1 ਕਿਲੋ। ਜਿਵੇਂ ਆਪਾਂ ਬੋਲ ਦਈਏ ਸ਼ੇਰ, ਪਹਿਲਾਂ ਜਿਹੜੇ ਜ਼ਮਾਨੇ ਦੇ ਲੋਕ ਹੁੰਦੇ ਸੀ, ਉਹ ਬੋਲਦੇ ਸੀਗੇ, ਬੋਲਣ ਨੂੰ ਤਾਂ ਸ਼ੇਰ ਬੋਲਦੇ ਸੀ, ਲੇਕਿਨ ਜਦੋਂ ਲਿਖਣਾ ਪੈਂਦਾ ਸੀ ਤਾਂ ਉਹ ਸੱਸੇ ਪੈਰ ਬਿੰਦੀ ਨਹੀਂ ਪੈਂਦੀ ਸੀ। ਤਾਂ ਬਹੁਤ ਸਾਰੀਆਂ ਜਿਹੜੀਆਂ ਦੇਖਿਆ ਗਿਆ ਕਿ ਇਹਨਾਂ ਦੇ ਵਿੱਚ ਕੀ ਕੀ ਚੇਂਜਸ ਕਰਨ ਵਾਲੇ ਨੇ। ਨਵੀਨ ਵਰਗ ਜਦੋਂ ਆਇਆ ਤਾਂ ਪੈਰ 'ਚ ਬਿੰਦੀ ਦੇ ਵਿੱਚ, ਤਾਂ ਕਿ ਇਹਨਾਂ ਦੇ ਵਿੱਚ ਥੋੜਾ ਡਿਫਰੈਂਸ ਆਇਆ। ਇਸ ਤੋਂ ਬਾਅਦ ਆਪਾਂ ਅੱਗੇ ਕਰ ਰਹੇ ਹਾਂ, ਜਿਵੇਂ ਕਿ ਊੜਾ ਐੜਾ ਈੜੀ, ਇਹ ਸਵਰ ਨੇ। Punjabi ਭਾਸ਼ਾ ਦੇ ਵਿੱਚ ਤਿੰਨ ਸਵਰ ਹੁੰਦੇ ਆ। ਸਵਰ ਉਹਨਾਂ ਜਿਹੜੇ ਧੁਨੀਆਂ ਨੇ, ਉਹਨਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਦੇ ਜਿਹੜੀ ਆਪਣੇ ਅੰਦਰੋਂ ਹਵਾ ਏ, ਉਹ ਬੇਰੋਕ ਨਿਕਲਦੀ ਆ। ਜਿਵੇਂ ਕਿ ਆਪਾਂ ਬੋਲ ਕੇ ਦੇਖੀਏ, ਊੜਾ ਐੜਾ ਈੜੀ, ਆਪਾਂ ਇੱਕ ਸਾਹ ਦੇ ਵਿੱਚ ਇਹਨਾਂ ਨੂੰ ਬੋਲ ਲੈਂਦੇ ਆ ਨਾ, ਤਾਂ ਇਹਨਾਂ ਨੂੰ ਕੀ ਕਿਹਾ ਜਾਂਦਾ ਏ? ਸਵਰ, ਠੀਕ ਆ। ਇਸ ਤੋਂ ਅੱਗੇ ਫਿਰ ਸਵਰ ਧੁਨੀਆਂ ਨੇ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣ ਲੱਗੀ ਹਾਂ।
ਹਾਂਜੀ, ਜਿਵੇਂ ਕਿ ਪਹਿਲਾਂ ਆਪਾਂ vernmala ਦੇ ਵਿੱਚ ਲਿਖਿਆ ਸੀ ਕ ਵਰਗ, ਚ ਵਰਗ, ਮੁੱਖ ਵਰਗ, ਤੁਹਾਨੂੰ ਬੱਚੇ ਸਾਰਾ ਕਰਵਾਇਆ ਸੀ। ਉਸ ਤੋਂ ਬਾਅਦ ਆਪਾਂ ਲਿਖਿਆ ਸੀ ਜੋ vernmala ਦੇ ਪਹਿਲੇ ਤਿੰਨ ਅੱਖਰ ਨੇ, ਊੜਾ, ਐੜਾ ਤੇ ਈੜੀ। ਜਿਵੇਂ ਕਿ ਸਵਰ, ਇਹਨਾਂ ਨੂੰ ਸਵਰ ਕਿਹਾ ਜਾਂਦਾ, ਊੜਾ, ਐੜਾ ਤੇ ਈੜੀ। ਇਹ ਕਿੰਨੇ ਹੁੰਦੇ ਆ? ਤਿੰਨ, ਠੀਕ ਆ? ਊੜਾ, ਐੜਾ, ਈੜੀ। ਕੱਲ੍ਹ ਨੂੰ ਤੁਹਾਨੂੰ ਪੁੱਛ ਲਿਆ ਜਾਂਦਾ ਕਿ punjabi ਭਾਸ਼ਾ ਦੇ ਵਿੱਚ ਸਵਰ ਕਿੰਨੇ ਨੇ, ਤਾਂ ਤਿੰਨ। ਫਿਰ ਇਹਨਾਂ ਤਿੰਨਾਂ ਨੂੰ ਅੱਗੇ ਲਗਾ ਮਾਤਰਾ ਲਗਾ ਕੇ ਇਹ ਸਵਰ ਧੁਨੀਆਂ ਬਣ ਜਾਂਦੀਆਂ ਨੇ। ਜਿਵੇਂ ਕਿ ਆ, ਇਹ ਮੁਕਤਾ ਹੁੰਦਾ। ਇਹ ਸਾਰੇ ਟੋਟਲ ਕਿੰਨੇ ਹੋ ਗਏ? 10, ਠੀਕ ਹੈ। ਇਹਨਾਂ ਸਾਰਿਆਂ ਨੂੰ ਸਿਹਾਰੀ, ਕੰਨਾ, ਜਿਹੜਾ ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ ਲਾ ਕੇ ਇਹ ਸਾਰੇ 10 ਬਣ ਗਏ। ਜੋ ਆ ਮੁਕਤਾ ਹੈ ਨਾ, ਜਿਵੇਂ ਕਿ ਮੁਕਤਾ, ਜਿਵੇਂ ਸਪੋਜ਼ ਕਰੋ ਤੁਸੀਂ ਲਿਖੋਗੇ ਘੱਗਾ ਤੇ ਰਾਰਾ, ਇਹ ਕੀ ਬਣ ਗਿਆ? ਇਹ ਨਾਲ ਮੁਕਤਾ ਪਿਆਗਾ ਇਹ, ਤਾਂ ਕਰਕੇ ਇਹਦੇ ਨਾਲ ਕੋਈ ਲਗ ਨਹੀਂ ਲੱਗੀ, ਇਹਦੇ ਨਾਲ ਮੁਕਤਾ ਲੱਗਿਆ, ਤਾਂ ਇਹ ਬਣ ਗਿਆ ਘੱਗਾ ਰਾਰਾ ਘਰ। ਉਸ ਤੋਂ ਬਾਅਦ ਮੈਂ ਤੁਹਾਨੂੰ ਸਥਿਤੀ ਦੇ ਆਧਾਰ ਤੇ ਕਰਵਾਵਾਂਗੀ ਇਹ ਜਿਹੜੀਆਂ ਸਵਰ ਧੁਨੀਆਂ ਨੇਗੀਆਂ ਅੱਗੇ 10। ਜਿਵੇਂ ਕਿ ਤੁਹਾਨੂੰ ਪੇਪਰ ਦੇ ਵਿੱਚ ਮੋਸਟਲੀ ਇਹ ਕੁਐਸਚਨ ਆਉਂਦੇ ਨੇ, ਪੁੱਛੇ ਜਾਂਦੇ ਨੇ, ਵਿਚਕਾਰਲੇ ਸਵਰ ਕਿਹੜੇ ਨੇ, ਅਗਲੇਰੇ ਕਿਹੜੇ ਨੇ ਜਾਂ ਪਿਛਲੇ ਕਿਹੜੇ ਨੇ, ਗੁਲਾਈਦਾਰ ਕਿਹੜੇ ਨੇ, ਅਰਧ ਉੱਚੇ, ਅਰਧ ਨੀਵੇਂ, ਸਾਰੇ ਜਿਹੜੇ ਸਵਰ ਨੇ ਤੁਹਾਨੂੰ ਪੁੱਛੇ ਜਾਂਦੇ ਨੇ। 101% ਤੁਹਾਡੇ ਪੇਪਰ ਦੇ ਵਿੱਚ ਇੱਕ ਤੋਂ ਦੋ ਕੁਐਸਚਨ ਤੁਹਾਨੂੰ ਪੱਕਾ ਪ੍ਰਸ਼ਨ ਆਉਂਦੇ ਹੀ ਨੇ। ਜਿਵੇਂ ਕਿ ਜਿਹੜੇ ਅਗਲੇਰੇ ਨੇ ਨਾ, ਅਗਲੇਰੇ ਈ, ਐ ਤੇ ਐ, ਈ, ਏ ਤੇ ਐ, ਇਹ ਅਗਲੇਰੇ ਨੇ। ਤੁਸੀਂ ਇਹਨਾਂ ਨੂੰ ਜਿਹੜੇ ਵਿਚਕਾਰਲੇ ਨੇ, ਈ ਤੇ ਊ, ਮੁਕਤਾ ਆ ਗਿਆ, ਅ ਤੇ ਆ, ਇਹ ਸਾਰੇ ਜਿਹੜੇ ਆ ਗਏ ਵਿਚਕਾਰਲੇ ਆ ਗਏ। ਹੁਣ ਪਿਛਲੇ ਤੇ ਗੁਲਾਈਦਾਰ। ਗੁਲਾਈਦਾਰ ਦਾ ਮਤਲਬ ਕੀ ਹੈ? ਜਿਨ੍ਹਾਂ ਨੂੰ ਬੋਲਣ ਸਮੇਂ ਆਪਣੇ ਜਿਹੜੇ ਬੁੱਲ੍ਹਾਂ ਦੀ ਸਥਿਤੀ ਹੈ ਉਹ ਗੋਲ ਹੁੰਦੀ ਹੈ। ਜਿਵੇਂ ਕਿ ਹੁਣ ਤੁਸੀਂ ਬੋਲ ਕੇ ਦੇਖੋ, ਊ, ਊ ਨਾਲ ਜਿਹੜੇ ਤੁਹਾਡੇ ਬੁੱਲ ਨੇ ਇਹ ਗੋਲ ਹੋ ਜਾਂਦੇ ਨੇ। ਤਾਂ ਜਿਵੇਂ ਓ ਬੋਲੋ, ਓ। ਤਾਂ ਤੁਹਾਨੂੰ ਪੁੱਛ ਲਿਆ ਜਾਊਗਾ ਕਿ ਜਿਹੜੇ ਗੁਲਾਈਦਾਰ ਸਵਰ ਨੇ ਉਹ ਕਿਹੜੇ ਨੇ, ਸਵਰ ਧੁਨੀਆਂ, ਤਾਂ ਤੁਸੀਂ ਇਹਨਾਂ ਤਿੰਨਾਂ ਦਾ ਨਾਮ ਲੈ ਦੋਗੇ। ਸਪੋਜ਼ ਕਰੋ ਤੁਹਾਨੂੰ ਆਪਸ਼ਨ ਦੇਣਗੇ ਉਹ A, B, C, D, ਹੁਣ ਇਹਨਾਂ ਸਾਰਿਆਂ ਦੇ ਵਿੱਚੋਂ ਮਿਕਸ ਕਰਕੇ ਤੁਹਾਨੂੰ ਪਾ ਦੇਣਗੇ। ਜਿਹੜੀਆਂ ਗੁਲਾਈਦਾਰ ਹੋਣਗੀਆਂ ਉਹ ਤਿੰਨੇ ਹੀ ਆਉਣਗੀਆਂ ਇਹਦੇ ਵਿੱਚੋਂ, ਤਾਂ ਤੁਸੀਂ ਇਹਦੇ ਉੱਪਰ ਟਿਕ ਕਰ ਦੇਣਾ, ਠੀਕ ਆ? ਤੇ ਇੱਕ ਪੁੱਛਿਆ ਗਿਆ ਤੁਹਾਨੂੰ ਉੱਚੇ ਤੇ ਬੰਦ। ਜਿਹੜੇ ਈ, ਈ ਵਾਲੇ ਜਿਹੜਾ ਮੂੰਹ ਆਪਣਾ ਇਹ ਬੰਦ ਹੁੰਦਾ, ਗਲੇ ਦੀ ਜਿਹੜੀ ਆਵਾਜ਼ ਆ ਉਹ ਬੰਦ ਹੁੰਦੀ ਆ, ਅਰਧ ਉੱਚੇ। ਇਹਨੂੰ ਤੁਸੀਂ ਬੋਲ ਕੇ ਦੇਖੋ, ਈ, ਊ, ਅੱਧੀ ਉੱਚੀ ਜਿਹੀ ਆਵਾਜ਼ ਕੱਢਦੇ ਨੇ ਇਹ, ਤਾਂ ਇਹਨਾਂ ਨੂੰ ਇਸ ਕੈਟਾਗਰੀ ਦੇ ਵਿੱਚ, ਸ਼੍ਰੇਣੀ ਦੇ ਵਿੱਚ ਰੱਖਿਆ ਗਿਆ। ਉਦੋਂ ਬਾਅਦ ਅਰਧ ਉੱਚੇ ਤੇ ਕਹਿੰਦੇ ਖੁੱਲ੍ਹੇ ਮੂੰਹ ਵਾਲੇ ਹੁੰਦੇ ਆ। ਜਦੋਂ ਆਪਾਂ ਬੋਲਦੇ ਆ ਨਾ ਏ, ਆ, ਊ, ਤਾਂ ਇਹ ਜਿਹੜਾ ਆਪਣਾ ਮੂੰਹ ਹੈ ਇਹ ਖੁੱਲ੍ਹਾ ਰਹਿੰਦਾ, ਤਾਂ ਕਰਕੇ ਇਹਨਾਂ ਨੂੰ ਅਰਧ ਖੁੱਲ੍ਹੇ ਸਵਰ ਕਿਹਾ ਗਿਆ। ਫਿਰ ਨੀਵੇਂ ਤੇ ਖੁੱਲ੍ਹੇ, ਠੀਕ ਹੈ? ਜਿਵੇਂ ਆਪਾਂ ਇਹਨਾਂ ਨੂੰ ਬੋਲਦੇ ਆ, ਤੁਸੀਂ ਬੋਲ ਕੇ ਦੇਖੋ, ਐ, ਇਹ ਬੋਲਦੇ ਆ ਨਾ ਪੈ, ਤੇ ਫਿਰ ਇਹਨੂੰ ਬੋਲਾਂਗੇ ਆ ਤੇ ਓ, ਤਾਂ ਇਹ ਨੀਵੀਂ ਸੁਰ ਦੇ ਵਿੱਚ ਬੋਲੇ ਜਾਂਦੇ ਆ, ਤਾਂ ਕਰਕੇ ਇਹਨਾਂ ਨੂੰ ਕਿਹਾ ਜਾਂਦਾਗਾ ਤੇ ਨੀਵੇਂ ਤੇ ਖੁੱਲ੍ਹੇ ਸਵਰ, ਠੀਕ ਆ? ਕੋਈ ਡਾਊਟ ਹੋਵੇ ਬੱਚੋ ਤੁਸੀਂ ਤਾਂ ਪੁੱਛ ਸਕਦੇ ਹੋ। ਪੁੱਛਣਾ ਕੁਝ?
ਜਿਵੇਂ ਕਿ ਬੱਚੇ ਪਹਿਲਾਂ ਤੁਹਾਨੂੰ ਦੱਸਿਆ, ਊੜਾ, ਐੜਾ, ਈੜੀ vernmala ਦੇ ਜੋ ਪਹਿਲੇ ਅੱਖਰ ਸੀਗੇ, ਉਹ ਕਿਹਦੇ ਵਿੱਚ ਆਉਂਦੇ ਆ? ਸਵਰ ਦੇ ਵਿੱਚ ਆਉਂਦੇ ਆ। ਸਵਰ ਦੇ ਨਾਲ 10 ਜੋ ਲਗਾ ਮਾਤਰਾ ਹੁੰਦੀਆਂ ਨੇ, ਉਹ ਲੱਗ ਕੇ ਟੋਟਲ ਕਿੰਨੀਆਂ ਸਵਰ ਧੁਨੀਆਂ ਬਣ ਜਾਂਦੀਆਂ ਨੇ? 10 ਲਗਾ ਮਾਤਰਾ ਨਾਲ। ਠੀਕ ਹੈ, ਉਸ ਤੋਂ ਬਾਅਦ ਫਿਰ ਹੁਣ ਤੁਹਾਨੂੰ ਮੈਂ ਉਚਾਰਨ ਢੰਗ ਵਿਅੰਜਨ ਧੁਨੀਆਂ ਦਾ ਜੋ ਉਚਾਰਨ ਸਥਾਨ ਹੈ, ਉਸ ਦੇ ਬਾਰੇ ਦੱਸਣ ਜਾ ਰਹੀ ਹਾਂ। ਜਿਵੇਂ ਕਿ ਤੁਸੀਂ ਪਹਿਲੀ ਵਾਲੀ vernmala ਲਾਓਗੇ, ਇਹਦੇ ਵਿੱਚ ਕੱਕਾ, ਖੱਖਾ, ਗੱਗਾ, ਘੱਗਾ ਤੇ ਅੰਗਾ ਦੇ ਵਿੱਚ ਤੁਸੀਂ ਇਹ ਕੰਠੀ ਆ ਜਾਂਦੀ ਨੇ। ਕੰਠੀ ਧੁਨੀਆਂ ਕਿਹੜੀਆਂ ਹੁੰਦੀਆਂ ਨੇ? ਜਿਹੜੀਆਂ ਆਪਣੇ ਕੰਠ ਦੇ ਵਿੱਚ ਬੋਲੀਆਂ ਜਾਂਦੀਆਂ ਨੇ। ਤੁਸੀਂ ਬੋਲ ਕੇ ਦੇਖੋ, ਕੱਕਾ, ਖੱਖਾ, ਗੱਗਾ, ਇਹ ਸਿਰਫ ਆਪਣੇ ਕੰਠ ਦੇ ਵਿੱਚ ਬੋਲੀਆਂ ਜਾਂਦੀਆਂ ਨੇ, ਤਾਂ ਕਰਕੇ ਇਹਨਾਂ ਨੂੰ ਕੰਠੀ ਧੁਨੀਆਂ ਕਿਹਾ ਜਾਂਦਾ। ਜਿਵੇਂ ਕਿ ਜਿਹੜੇ ਚੱਚਾ, ਛੱਛਾ, ਜੱਜਾ, ਇਹ ਵਾਲੀਆਂ ਜਿਹੜੀਆਂ ਧੁਨੀਆਂ ਨੇ, ਤਾਲਵੀ ਨੇ। ਤਾਲਵੀ ਕਿਉਂ ਨੇ? ਜਿਹੜੇ ਆਪਣੀ ਜੀਭ ਦਾ ਜਿਹੜਾ ਅਗਲਾ ਹਿੱਸਾ ਹੈ, ਤੁਸੀਂ ਬੋਲ ਕੇ ਦੇਖੋ ਚੱਚਾ, ਇਹ ਆਪਣੇ ਤਾਲੂ ਨੂੰ ਛੂੰਹਦਾ ਹੈ। ਠੀਕ, ਜਿਹੜਾ ਆਪਣਾ ਤਾਲੂ ਹੈ ਉਸ ਨੂੰ ਛੂੰਹਦਾ, ਤਾਂ ਇਸ ਨੂੰ ਤਾਲਵੀ ਧੁਨੀਆਂ ਕਿਹਾ ਜਾਂਦਾ। ਉਸ ਤੋਂ ਬਾਅਦ ਆ ਗਿਆ ਉਲਟ ਜੀਭੀ। ਉਲਟ ਜੀਭੀ ਜਿਹੜੀਆਂ ਧੁਨੀਆਂ ਨੇ, ਤੁਸੀਂ ਬੋਲ ਕੇ ਦੇਖੋ, ਟੈਂਕਾ, ਠੱਠਾ, ਜਿਹੜੀ ਆਪਣੀ ਜੀਭ ਦੀ ਸਥਿਤੀ ਹੈ ਉਹ ਪੁੱਠੀ ਹੋ ਜਾਂਦੀ ਹੈ ਜੀ, ਉਲਟ ਹੋ ਜਾਂਦੀ ਹੈ, ਤਾਂ ਕਰਕੇ ਉਸ ਨੂੰ ਕਿਹਾ ਜਾਂਦਾ ਹੈ ਉਲਟ ਜੀਭੀ। ਠੀਕ ਹੈ, ਇਸ ਤੋਂ ਬਾਅਦ ਦੰਤੀ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਜੋ ਤੁਸੀਂ ਬੋਲ ਕੇ ਦੇਖੋ ਤੱਤਾ, ਥੱਥਾ, ਜਿਹੜੀ ਤੁਹਾਡੇ ਜੀਭ ਦੀ ਨੋਕ ਹੈ ਉਹ ਤੁਹਾਡੇ ਦੰਦਾਂ ਨੂੰ ਛੂੰਹਦੀ ਹੈ, ਤਾਂ ਕਰਕੇ ਇੱਥੇ ਲਿਖਿਆ ਗਿਆ ਹੈ ਤੱਤਾ, ਥੱਥਾ, ਦੱਦਾ, ਇਸ ਨੂੰ ਦੰਤੀ ਧੁਨੀਆਂ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਦੋ ਹੋਠੀ। ਦੋ ਹੋਠੀ ਧੁਨੀਆਂ ਕਿਹੜੀਆਂ ਨੇ? ਜਿਵੇਂ ਕਿ ਪੱਪਾ, ਫੱਫਾ, ਬੱਬਾ, ਭੱਬਾ। ਇਹਨਾਂ ਨੂੰ ਬੋਲਣ ਸਮੇਂ ਜੋ ਕਿ ਇਹ ਧੁਨੀਆਂ ਨੇਗੀਆਂ ਪੱਪਾ, ਜਦੋਂ ਤੁਸੀਂ ਪੱਪਾ ਬੋਲੋਗੇ ਜਾਂ ਜਿਹੜੇ ਤੁਹਾਡੇ ਦੋਵੇਂ ਬੁੱਲ ਨੇ ਇਹ ਟੱਚ ਹੋ ਜਾਂਦੇ ਨੇ, ਦੋ ਹੋਠ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ ਪੱਪਾ ਫੱਫਾ ਬੋਲਣ ਟਾਈਮ, ਤਾਂ ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਦੋ ਹੋਠੀ ਧੁਨੀਆਂ। ਇਸ ਤੋਂ ਬਾਅਦ then last ਤੇ ਆ ਗਈ ਸੁਰਜੰਤਰੀ। ਜੋ ਸੁਰਜੰਤਰੀ ਧੁਨੀ ਆ ਉਹ ਆਪਣੀ ਹਾਹਾ। ਤੁਹਾਨੂੰ ਕੱਲ੍ਹ ਨੂੰ pstet ਦੇ, ctet ਦੇ ਵਿੱਚ ਪੁੱਛ ਲਿਆ ਜਾਊਗਾ ਕਿ punjabi vernmala ਦੇ ਵਿੱਚੋਂ ਸੁਰਜੰਤਰੀ ਧੁਨੀ ਕਿਹੜੀ ਹੈ, ਤਾਂ ਉਹ ਹੈ ਹਾਹਾ। ਠੀਕ ਹੈ, ਤਾਂ ਇਸ ਨੂੰ ਜਿਹੜੀਆਂ ਇਹਨਾਂ ਦੇ ਪੰਜਵੇਂ ਅੱਖਰ ਨੇ, punjabi vernmala ਦੇ ਜਿਹੜੇ ਲਾਸਟ ਵਾਲੇ ਅੱਖਰ ਨੇ, ਇਹਨਾਂ ਨੂੰ ਨਾਸਕੀ ਧੁਨੀਆਂ ਵੀ ਕਿਹਾ ਜਾਂਦਾ ਹੈ। ਜਿਵੇਂ ਕਿ ਨਾਸਕੀ ਧੁਨੀਆਂ ਕਿਉਂ ਕਿਹਾ ਜਾਂਦਾ ਇਹਨਾਂ ਨੂੰ ਨਾਸਕੀ ਧੁਨੀਆਂ? ਜਦੋਂ ਬੋਲਣ ਸਮੇਂ ਇਹ ਜੋ ਆਪਣੀ ਹਵਾ ਹੈ ਨੱਕ ਪੋਲ ਰਾਹੀਂ ਬਾਹਰ ਆਵੇ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਨਾਸਕੀ ਧੁਨੀਆਂ। ਪਾਸੇਦਾਰ, ਜਿਵੇਂ ਕਿ ਆਪਾਂ ਕਰ ਲਈਏ ਪਾਸੇਦਾਰ ਧੁਨੀਆਂ, ਜਦੋਂ ਤੁਹਾਡੇ ਬੋਲਣ ਟਾਈਮ ਜਿਹੜੀ ਆਪਣੀ ਜੀਭ ਦੇ ਦੋਵੇਂ ਪਾਸੇ ਨੇ ਤੋਂ ਆਸੇ-ਪਾਸੇ ਤੇ ਕਹਿਣ, ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪਾਸੇਦਾਰ ਧੁਨੀਆਂ। ਕੱਲ੍ਹ ਨੂੰ ਤੁਹਾਨੂੰ ਪੇਪਰ ਦੇ ਵਿੱਚ ਆ ਜੇ punjabi vernmala ਦੇ ਵਿੱਚ ਪਾਸੇਦਾਰ ਧੁਨੀਆਂ ਕਿੰਨੀਆਂ ਨੇ, ਤਾਂ ਉਹ ਨੇ ਦੋ, ਤੇ ਕਿਹੜੀਆਂ ਨੇ? ਇਹ ਦੋਵੇਂ। ਠੀਕ ਆ, ਉਸ ਤੋਂ ਬਾਅਦ ਕੰਬਵਾ। ਕੰਬਵਾ ਦਾ ਕੀ ਮਤਲਬ ਹੁੰਦਾ? ਹੁਣ ਤੁਸੀਂ ਆਪਣੀ ਰਾਰਾ ਬੋਲ ਕੇ ਦੇਖੋ, ਜਿਹੜੀ ਤੁਹਾਡੀ ਬੋਲਣ ਟਾਈਮ ਜੀਭ ਹੈ ਉਹ ਕੰਬਦੀ ਹੈ, ਮਤਲਬ ਕਿ ਜਦੋਂ ਆਪਾਂ ਇਹਦਾ ਉਚਾਰਨ ਕਰਦੇ ਹਾਂ ਸਹੀ ਢੰਗ ਨਾਲ, ਤਾਂ ਆਪਣੀ ਜਿਹੜੀ ਜੀਭ ਆ ਉਹ ਥੋੜੀ ਕੰਬਣ ਦੀ ਆਵਾਜ਼ ਕੱਢਦੀ ਆ, ਤਾਂ ਇਸ ਨੂੰ ਕੀ ਕਿਹਾ ਜਾਂਦਾ ਏ? ਕੰਬਵਾ ਵਿਅੰਜਨ। ਠੀਕ ਹੈ, ਇਸ ਤੋਂ ਬਾਅਦ ਫੜਕਵਾ।
ਜਿਹੜਾ ਫਟਕਵਾਂ ਵਿਅੰਜਨ ਹੈ ਨਾ, ਉਹ ਹੈ ਰਾੜਾ। ਤੁਸੀਂ ਇਸ ਨੂੰ ਬੋਲ ਕੇ ਦੇਖੋ, ਜਿਹੜੀ ਤੁਹਾਡੀ ਜੀਭ ਹੈ ਤਾਂ ਉਹ ਫਟਕਦੀ ਹੈ, ਤਾਂ ਇਸ ਕਰਕੇ ਇਹਨੂੰ ਫਟਕਵਾਂ ਵਿਅੰਜਨ ਕਿਹਾ ਜਾਂਦਾ ਏ। ਠੀਕ ਹੈ। ਉਹ ਤੋਂ ਬਾਅਦ ਖਹਿਵਾ। ਖਹਿਵਾ ਕੀ ਆ ਜਾਂਦਾ? ਸੱਸੇ ਪੈਰ ਬਿੰਦੀ ਤੇ ਸੱਸਾ ਤੇ ਹਾਹਾ। ਤੁਸੀਂ ਇਹਨਾਂ ਨੂੰ ਬੋਲ ਕੇ ਦੇਖੋ, ਇਹਨਾਂ ਦੋਵੇਂ ਧੁਨੀਆਂ ਨੂੰ, ਤਾਂ ਇਹ ਕੀ ਹੈਗਾ? ਖਹਿਵਾ, ਜਿਹੜੀ ਆਪਣੀ ਜੀਭ ਆ ਉਹ ਆਸੇ-ਪਾਸੇ ਖਹਿੰਦੀ ਹੈ। ਉਸ ਤੋਂ ਬਾਅਦ ਸਰਕਵੇਂ ਵਿਅੰਜਨ, ਜਿਹੜਾ ਯਈਆ ਤੇ ਵਾਵਾ, ਉਹ ਕੀ ਆ, ਕਾਹਦੇ ਵਿੱਚ ਆ ਜਾਊਗਾ? ਉਹ ਹਮੇਸ਼ਾ ਲਈ ਸਰਕਵੇਂ ਵਿਅੰਜਨ ਦੇ ਵਿੱਚ ਆਊਗਾ। ਤੁਹਾਨੂੰ ਜਦੋਂ ਤੁਹਾਡੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਤੁਹਾਨੂੰ ਦੱਸੀਏ ਤਾਂ ਜੋ ਇਹ ਵਾਲੇ ਵਿਅੰਜਨ ਧੁਨੀਆਂ ਦਾ ਚਾਰਟ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਮੋਸਟਲੀ ਚਾਰ ਤੋਂ ਜੋ ਪੰਜ ਕੁਐਸਚਨ ਨੇ, ਉਹ ਹਮੇਸ਼ਾ ਲਈ ਤੁਹਾਨੂੰ ਆਉਂਦੇ ਹੀ ਨੇ ਇਹਦੇ ਵਿੱਚੋਂ। ਇੱਦਾਂ ਤਾਂ ਕਰਕੇ ਇਸ ਨੂੰ ਤੁਸੀਂ ਧਿਆਨ ਨਾਲ ਕਰਨਾ। ਇਸ ਨੂੰ ਉਚਾਰਨ ਢੰਗ ਵੀ ਕਿਹਾ ਜਾਂਦਾ, ਵਿਅੰਜਨ ਧੁਨੀਆਂ ਵੀ ਕਹਿੰਦੇ, ਉਚਾਰਨ ਸਥਾਨ। ਉਚਾਰਨ ਸਥਾਨ ਕੀ ਹੁੰਦਾ ਬੱਚੇ? ਜਿਵੇਂ ਕਿ ਉਚਾਰਨ ਸਥਾਨ, ਜਿਹੜੀ ਤੁਹਾਡੀ ਜੀਭ ਦੀ ਸਥਿਤੀ ਹੈ, ਉਸ ਨੂੰ ਜੋ ਜਿਸ ਟਾਈਪ ਦਾ ਤੁਸੀਂ ਉਚਾਰਨ ਕਰੋਗੇ, ਉਹੀ ਟਾਈਪ ਦੀ ਜਿਹੜੀ ਆਵਾਜ਼ ਆ ਤੁਹਾਡੇ ਮੂੰਹ ਤੋਂ ਬਾਹਰ ਆਊਗੀ। ਤਾਂ ਕਰਕੇ ਇਹਨਾਂ ਨੂੰ ਤੁਸੀਂ ਪੂਰੇ ਧਿਆਨ ਨਾਲ ਪੜ੍ਹਨਾ। ਇਹਦੇ ਵਿੱਚੋਂ ਮੋਸਟਲੀ ਤੁਹਾਨੂੰ pstet ਜਾਂ ctet ਦੇ ਵਿੱਚ ਜਾਂ ਹੋਰ ਵੀ ਕੋਈ ਗੌਰਮੈਂਟ ਐਗਜ਼ਾਮ ਹੁੰਦਾ, ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਹਦੇ ਵਿੱਚੋਂ ਬਹੁਤ ਸਾਰੇ ਕੁਐਸਚਨ ਦੇਖਣ ਨੂੰ ਮਿਲਣਗੇ। ਓਕੇ ਰਾਜੇ, thanks.